اوس دور ਦੇ ਵਿੱਚ ਸਾਡੇ ਵਡਕੇ ਵੀ ਦੱਸਦੇ ਸੀਗੇ, ਮੇਰਾ ਉਸਤਾਦ ਹੀ ਦੱਸਦਾ ਸੀਗਾ ਵੀ ਕੋਈ ਦੌਰ ਐਸਾ ਸੀਗਾ, 1 ਰੁਪਈਏ ਦੀ ਮਣ ਕਣਕ ਆਉਂਦੀ ਸੀਗੀ। ਹੁਣ ਜੇ ਅਸੀਂ ਆਪਣੀ ਔਲਾਦ ਨੂੰ ਦੱਸਦੇ ਤਾਂ ਉਹ ਅੱਗੋਂ ਕਹਿੰਦੇ, "ਅੱਬਾ, ਤੇਰਾ ਦਿਮਾਗ ਸਹੀ ਆ?" ਮੌਲਵੀ ਨੂੰ ਹੋ ਗਿਆ 300 ਰੁਪਈਆ। ਜੱਟ ਕੇਸਾਂ ਵਾਲਾ ਦੇਖਦਾ ਸੀਗਾ ਤੇ ਕੇਸਾਂ ਵਾਲਾ ਪਰੇ ਓਸੀ ਤਰ੍ਹਾਂ ਖੜ੍ਹਾ ਦੇਖਦਾ ਸੀਗਾ। ਉਹਨੇ ਕਿਹਾ, "ਯਾਰ, ਮੌਲਵੀ ਨੇ ਕੀਤਾ ਤਾਂ ਕੁਛ ਨਹੀਂ, ਮੂਧਾ ਸਿੱਧਾ ਜਿਹਾ ਹੋ ਕੇ ਲੋਕਾਂ ਕੋਲੋਂ 300 ਰੁਪਈਆ ਠੱਗ ਕੇ ਲੈ ਗਿਆ।" ਉਹਨੇ ਕਿਹਾ, "ਇਹਦੇ ਨਾਲ ਕੋਈ ਦਾਅ ਮਾਰੀਏ।" ਹੁਣ ਮੌਲਵੀ ਦੀ ਤਾਈਦ ਚੰਗੀ ਲੱਗ ਗਈ। ਮੌਲਵੀ ਜਨਾਬ ਹੁਣ ਘਰ ਨੂੰ ਤੁਰਿਆ ਜਾਂਦਾ, ਘਰ ਨੂੰ ਤੁਰਿਆ ਜਾਂਦਾ ਬੜੇ ਚਾਅ ਦੇ ਨਾਲ। ਜੱਟ ਮੋਹਰੇ ਆ ਗਿਆ। ਹਾਂ ਜੀ, ਮੇਰਾ ਖਿਆਲ ਹੈ। ਅੱਛਾ, ਚਲੋ। ਲਓ ਜੀ, ਉਹਨੇ ਕਿਹਾ, "ਮੇਰੀ ਤਾਂ ਮੌਜ ਲੱਗ ਗਈ।" ਜੱਟ ਮੋਹਰੇ ਆ ਕੇ ਖੜ੍ਹ ਗਿਆ। ਕਹਿਣ ਲੱਗਾ, "ਮੌਲਵੀ ਜੀ, ਮੈਂ ਤੁਹਾਡੇ ਦਿਲ ਦੀ ਗੱਲ ਦੱਸਣੀ।" ਉਹ ਕਹਿੰਦਾ, "ਬੇਵਕੂਫਾ, ਤੈਨੂੰ ਕੋਈ ਗੈਬ ਆ? ਗੈਬ ਤੇ ਅੱਲਾ ਕੋਲ ਆ।" ਕਹਿੰਦਾ, "ਜੀ, ਗੈਬ ਦਾ ਮੈਨੂੰ ਕੋਈ ਪਤਾ ਨਹੀਂ। ਆਹ 100 ਰੁਪਈਆ ਮੈਂ ਰੱਖ ਦੇਣਾ, 100 ਤੁਸੀਂ ਰੱਖ ਦਿਓ। ਜੇ ਮੈਂ ਤੁਹਾਡੇ ਦਿਲ ਦੀ ਗੱਲ ਦੱਸੀ ਤਾਂ ਚੁੱਕ ਲਊਂਗਾ, ਨਹੀਂ ਤਾਂ ਮੇਰੇ ਵਾਲਾ ਵੀ 100 ਲੈ ਜਿਓ।" ਮੌਲਵੀ ਨੂੰ ਕਿਹਾ, ਮੌਲਵੀ ਨੇ ਸੋਚਿਆ ਵੀ ਇਹਨੂੰ ਕੀ ਪਤਾ ਮੇਰੇ ਦਿਲ 'ਚ ਕੀ ਆ, ਜੇ ਇਹ ਬੁੱਝ ਵੀ ਗਿਆ, ਮੈਂ ਕਹਿਣਾ ਮੇਰੇ ਦਿਲ 'ਚ ਹੀ ਨਹੀਂ। ਉਹਨੇ ਕਿਹਾ, 300 ਈਚੋਂ ਹੋ ਗਿਆ, ਮੌਲਵੀ ਨੇ ਕਿਹਾ, 100 ਜੱਟ ਵਾਲਾ ਰਲ ਜਾਣਾ, ਕਿਸੇ ਗੁੱਜਰ ਤੋਂ ਮੱਝਾਂ ਹੀ ਦੋ ਤਿੰਨ ਲਵਾਂਗੇ, ਰੋਜ਼ਿਆਂ ਦੀ ਖੁਸ਼ਕੀ ਦੂਰ ਹੋਊ। ਲਓ ਜੀ, ਹੁਣ 200 ਰੁਪਈਆ ਸਾਂਝਾ ਕਰਕੇ ਰੱਖਿਆ। ਕਹਿੰਦਾ, "ਦੱਸ ਓ ਜੱਟਾ, ਮੇਰੇ ਦਿਲ 'ਚ ਕੀ ਆ?" ਜੱਟ ਕਹਿੰਦਾ, "ਮੌਲਵੀ ਜੀ, ਤੁਹਾਡੇ ਦਿਲ 'ਚ ਹਜ਼ੂਰ ਦਾ ਕਲਮਾ।" ਮੌਲਵੀ ਚੁੱਪ। ਉਹਨੇ ਕਿਹਾ, "ਜੇ ਹੁਣ ਨਹੀਂ ਕਹਿੰਦੇ ਤਾਂ ਕਾਫਰ ਹੁੰਨੇ ਆ।" ਲਓ ਜੀ, ਜੱਟ ਨੇ 200 ਰੁਪਈਆ ਚੁੱਕਿਆ, ਚੁੱਕ ਕੇ ਤੇ ਘਰ ਨੂੰ ਸਿੱਧਾ ਹੋ ਗਿਆ। ਮੌਲਵੀ ਖੜ੍ਹਾ ਹੀ ਦੇਖੀ ਜਾਂਦਾ, ਯਾਰ, 100 ਮਣ ਕਣਕ ਦੇ ਪੈਸੇ ਲੈ ਗਿਆ ਐਵੇਂ ਹੀ ਜੱਟ ਮਸਲਾ ਕਰਕੇ। ਉਹਨੇ ਕਿਹਾ, "ਇਹ ਵੀ ਕਿਸੇ ਮਜ਼ਹਬ ਨੂੰ ਮੰਨਦਾ ਹੀ ਆ।" ਮੌਲਵੀ ਨੇ ਆਵਾਜ਼ ਮਾਰੀ, "ਇੱਧਰ ਆ ਓ ਜੱਟਾ, ਮੈਂ ਵੀ ਤੇਰੇ ਦਿਲ ਦੀ ਗੱਲ ਦੱਸੂੰ।" ਉਹ ਫੇਰ ਜੱਟ ਪਿੱਛੇ ਮੁੜਿਆ, ਕਹਿੰਦਾ, "ਮੌਲਵੀ ਜੀ, ਹੁਣ 2-200 ਦੀ ਲਾ ਲਓ।" 200 ਹੀ ਮੌਲਵੀ ਕੋਲ ਸੀਗਾ, 200 ਹੀ ਜੱਟ ਕੋਲ ਸੀਗਾ। ਲਓ ਜੀ, 400 ਸਾਂਝਾ ਕਰਕੇ ਰੱਖਿਆ। ਤੇ ਜੱਟ ਕਹਿੰਦਾ, "ਮੌਲਵੀ ਜੀ, ਦੱਸੋ ਮੇਰੇ ਦਿਲ 'ਚ ਕੀ ਆ?" ਮੌਲਵੀ ਕਹਿੰਦਾ, "ਜੱਟਾ, ਤੇਰੇ ਦਿਲ 'ਚ ਵਾਹਿਗੁਰੂ ਦਾ ਜ਼ਿਕਰ।" ਜੱਟ ਨੇ ਰੁਪਈਆਂ ਨੂੰ ਹੱਥ ਪਾ ਲਿਆ, ਕਹਿੰਦਾ, "ਵਾਹਿਗੁਰੂ ਸਾਡਾ ਸਾਲਾ ਲੱਗਦਾ, ਅਸੀਂ ਤਾਂ ਦੇਵੀ ਮਾਈ ਨੂੰ ਮੰਨਦੇ ਆਂ।" ਮੌਲਵੀ ਕਹਿੰਦਾ, "ਉਹ ਤੇਰਾ